ਜਿਹਨੂੰ ਕਾਲਾ ਪੀਲੀਆ ਹੋਵੇ, ਅਸੀਂ ਆਹਨੇ ਪੰਜਾਬ ਦਾ ਹੈ। ਇਹ ਕਿਹਨੇ ਕੀਤਾ ਹੈ? ਅਸੀਂ ਵੀ ਜ਼ਿੰਮੇਦਾਰ ਆ, ਬੋਲਦੇ ਨਹੀਂ। ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ leader, so called leader. Leader ਹੁੰਦਾ ਲੀਡ ਕਰਨ ਵਾਲਾ। ਇਹ ਲੀਡ ਕਰ ਰਹੇ ਨੇ ਲੁੱਟਣ 'ਚ, ਕੋਠੀਆਂ ਬਣਾਉਣ 'ਚ। ਸਾਡੇ ਘਰ ਘਟਦੇ ਜਾਂਦੇ ਨੇ, ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ, ਇਹਨਾਂ ਦੀਆਂ ਜਾਇਦਾਦਾਂ ਵੱਧਦੀਆਂ ਜਾਂਦੀਆਂ ਨੇ। ਕੀ ਅਸੀਂ ਰਿਐਕਟ ਕਰ ਰਹੇ ਹਾਂ ਜਾਂ ਫਾਰਮੈਲਿਟੀ ਕਿ ਆ ਜਾਓ, ਇਕੱਠੇ ਹੋ ਜਾਓ, ਆਪ ਦੀ ਗੈਟ ਟੂਗੇਦਰ ਕਰ ਲਓ, ਗੱਲਾਂ ਕਰ ਲਓ, ਫਿਰ ਮੱਥਾ ਟੇਕੋ, ਪ੍ਰਸ਼ਾਦ ਲਓ ਤੇ ਬਾਹਰ। ਜਿਹੜੇ ਗੁਰਦੁਆਰਾ ਸਾਹਿਬ 'ਚ ਅਸੀਂ ਮੱਥਾ ਟੇਕ ਰਹੇ ਹਾਂ, ਪਾਣੀ ਦਾ ਦਰਜਾ ਕਿਹਦਾ? ਪਿਤਾ ਦਾ। ਧਰਤੀ ਦਾ ਦਰਜਾ ਕੀ ਹੈ? ਮਾਤਾ ਦਾ। ਹਵਾ ਦਾ ਦਰਜਾ ਕੀ ਹੈ? ਗੁਰੂ ਦਾ। ਤੇ ਅਸੀਂ ਬਰਬਾਦ ਕਰਤੀ। ਕੀ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਹਾ? ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇ ਗੇ। ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ, ਹਰ ਕੋਈ ਗੋਡੇ ਫੜੀ ਫਿਰਦਾ ਹੈ, ਕਿਸੇ ਨੂੰ ਫਲਾਨੀ ਬਿਮਾਰੀ, ਕਿਸੇ ਨੂੰ ਫਲਾਨੀ ਬਿਮਾਰੀ। ਕਿਹਨੇ ਕੀਤੀ ਹੈ ਇਹ? ਇਹਨਾਂ ਫੈਕਟਰੀਆਂ ਨੇ ਹੀ ਕੀਤੀ ਹੈ। ਆਹ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ, ਇਹ ਕੀ ਹੈ? ਇੱਕ ਸਿਸਟਮ ਹੈ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਹੈ ਲੁੱਟਣ ਦਾ, ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ। ਤੁਹਾਨੂੰ ਮਾਰ ਕੇ ਕਮਾਈ ਵੱਧਦੀ ਹੈ ਤੇ ਆਪਾਂ ਮਰ ਰਹੇ ਹਾਂ, ਬੋਲ ਨਹੀਂ ਰਹੇਗੇ। ਇੱਥੇ ਜੀ ਫਲਾਨੀ ਯੂਨੀਅਨ ਬੈਠੀ ਹੈ ਝੰਡਾ ਲੈ ਕੇ, ਫਲਾਨੀ ਦਾ ਫਲਾਨਾ ਬੈਠਾ ਹੈ, ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ। ਅਸੀਂ ਲੁਧਿਆਣੇ ਸੱਦੇ ਉਦੋਂ, ਖੈਰ ਆਏ ਬਹੁਤ ਸਾਰੇ ਲੋਕ, ਇਹਨਾਂ ਨੇ ਰੋਕੇ ਵੀ, ਨਾਕੇ ਵੀ ਲਾਏ, ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ ਹੈ। ਪਰ ਅਸੀਂ ਮੁੱਦਾ ਬਣਾਉਣ ਤੱਕ ਹੀ ਰਹਿਣਾ ਹੈ ਜਾਂ ਅਸੀਂ ਜੁੱਤੀ ਵੀ ਚੱਕਾਂਗੇ? ਤੁਸੀਂ ਇੱਕ ਸੋਚੋ, ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗੌਰਮੈਂਟ ਨੂੰ ਇੱਕ ਗੱਲ ਮਨਾ ਲਈ, ਤਾਂ ਯਾਰ ਪੰਜਾਬ ਗੌਰਮੈਂਟ ਸਾਥੋਂ ਵੀਰੀ ਹੈ? ਇਹ ਵੀਰ ਕੇ ਬਣਾ ਗਈ ਕਾਨੂੰਨ? ਆਪਦੇ ਆਪਦੇ MLA ਨੂੰ ਪੁੱਛਿਓ ਜੇ ਕਿ ਗੱਲ ਸੁਣ ਓਏ, ਜਦੋਂ ਆ ਅਸੈਂਬਲੀ 'ਚ ਕਾਨੂੰਨ ਬਣ ਰਿਹਾ ਸੀ, ਤੂੰ ਕਰ ਕੀ ਰਿਹਾ ਸੀ ਉਦੋਂ? 10 ਮਿੰਟਾਂ 'ਚ ਤਿੰਨ ਕਾਨੂੰਨ ਬਣੇ ਨੇ, ਜਿਹਦੇ 'ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ, ਗੰਦਾ ਕਰੋ, ਤੁਹਾਨੂੰ ਸਜ਼ਾ ਨਹੀਂ ਹੋਊਗੀ, ਜਿਹੜੀ ਕਿ ਪਹਿਲਾਂ ਹੈਗੀ ਸੀ। ਇਹ ਇੱਕ ਵਾਟਰ ਐਕਟ ਸੀ 74 ਦਾ, ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ। ਇਹਨਾਂ ਨੇ ਸਜ਼ਾ ਖਤਮ ਕਰਤੀ, ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚ ਲੈ ਗਏ। ਇਹ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ, ਸਾਡੇ ਰਿਪਰੈਜ਼ੈਂਟੇਟਿਵ ਨੇ, ਸਾਡੇ ਨੁਮਾਇੰਦੇ ਨੇ, ਤੇ ਅਸੀਂ ਬੈਠੇ ਰਵਾਂਗੇ?
ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ। ਜਿੰਦਾਬਾਦ, ਜਿੰਦਾਬਾਦ, ਕਿਹੜੀ ਗੱਲ ਦਾ ਜਿੰਦਾਬਾਦ? ਛਿੱਤਰ ਪੈਣੇ ਚਾਹੀਦੇ ਇਹਨਾਂ ਦੇ, ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ। ਪਾਣੀ, ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ। ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ। ਅੱਜ ਆਪਾਂ ਦੁਨੀਆ ਦੇ ਵਿੱਚ ਬਾਹਰ ਜਾ ਰਹੇ ਹਾਂ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋਰ ਹੈਗੀ ਹੈ, ਪਤਾ ਕੀ ਵੇਖਦੇ ਆ? ਪਾਣੀ ਹੈ ਕਿ ਨਹੀਂ, ਪਾਣੀ ਹੈ ਕਿ ਨਹੀਂ। ਤੇ ਜਿੱਥੇ ਪਾਣੀ ਸੀ ਉਹਨੂੰ ਖਰਾਬ ਕਰਤਾ, ਗੰਦਾ ਕਰਤਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ, ਜਿਹਦੇ ਤੇ ਅਸੀਂ ਲੱਗੇ ਹੋਏ ਹਾਂ, ਕਿ ਇੱਕ ਦੂਜੇ ਨਾਲ ਜੁੜੋ। ਜੇ ਆ ਮੁਸ਼ਕਾਬਾਦ ਲੱਗਿਆ ਹੈ ਨਾ, ਤਾਂ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ। ਜੇ ਅਖਾੜਾ ਲੱਗਿਆ, ਜੇ ਮੁਕਤਸਰ ਸੇਤੀਆ ਮਿੱਲ ਗੰਦ ਪਾ ਰਹੀ ਹੈ, ਜੇ ਹਮੀਰਾ ਚ ਪੈ ਰਿਹਾ ਕਪੂਰਥਲੇ, ਤਾਂ ਅਸੀਂ ਜਾਂਦੇ ਕਿਉਂ ਨਹੀਂ? ਅਸੀਂ ਇਹਨੂੰ ਜੋੜਦੇ ਕਿਉਂ ਨਹੀਂ? ਅਸੀਂ ਜੋੜ ਕੇ ਇੱਕ ਆਵਾਜ਼ ਚ ਕਹੀਏ ਪੰਜਾਬ ਗਵਰਨਮੈਂਟ ਨੂੰ, ਜਾਂ ਤਾਂ ਕਰ ਜਾਂ ਜਾ, ਤੇ ਜਿਹੜਾ ਨਵਾਂ ਆਊ ਇਸੇ ਸ਼ਰਤ ਤੇ ਆਊ। ਕੀ ਆਪਾਂ ਗੱਲ ਕਰ ਰਹੇ ਹਾਂ? ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਹੈ। ਸਾਡਾ ਪਹਿਲਾ ਅਸੂਲ ਕੀ ਹੁੰਦਾ ਹੈ? ਕੀ ਕਿਹਾ ਸੀ ਗੁਰੂ ਸਾਹਿਬ ਨੇ? ਕਿ ਰਾਜ ਨਿੱਜ ਬਲ ਨਾਲ ਮਿਲਦਾ ਹੈ। ਅੱਜ ਅਸੀਂ ਉਸ ਨਿੱਜ ਬਲ ਨਾਲ ਆਪਦੀ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ। ਕਿਹੋ ਜਿਹਾ ਨਿੱਜ ਬਲ ਹੋਇਆ? ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ? ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਹਾਂ। ਆਪਣੇ ਆਪ ਨੂੰ ਬਚਾਉਣਾ, ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ, ਫਿਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ, ਇਹ ਕਦੋਂ ਕਰਾਂਗੇ ਅਸੀਂ? ਸਿਰਫ ਗੱਲਾਂ ਕਰ ਲਓ, ਬਹੁਤ ਮਾੜਾ ਹੈ, ਬਹੁਤ ਮਾੜਾ ਹੈ, ਤੇ ਫਿਰ ਜਾ ਕੇ ਉਸੇ MLA ਨਾਲ ਗੱਡੀ 'ਚ ਬਹਿ ਜਾਓ। ਇਹ ਸਾਡੀਆਂ ਬਿਮਾਰੀਆਂ ਕਹਿ ਲਓ ਜਿਹੜੀਆਂ ਦਿਮਾਗੀ ਤੌਰ ਤੇ ਨੇ, ਸਾਡਾ ਇਖਲਾਕ ਗਿਰਦਾ ਜਾ ਰਿਹਾ ਹੈ। ਇਸ ਚੀਜ਼ ਤੋਂ ਬਚੀਏ ਔਰ ਬੋਲੀਏ, ਔਰ ਇਹ ਕਿਸੇ ਹੋਰ ਲਈ ਨਹੀਂ ਬੋਲਣਾ, ਤੁਸੀਂ ਆਪਦੇ ਲਈ ਬੋਲਣਾ, ਆਪਦੇ ਬੱਚਿਆਂ ਲਈ ਬੋਲਣਾ ਹੈ। ਅੱਜ ਬੱਚੇ ਜੀ ਬਾਹਰ ਜਾ ਰਹੇ ਆ, ਕਿਉਂ ਬਾਹਰ ਜਾ ਰਹੇ ਨੇ? ਕਿ ਸਾਡੇ ਸਿਸਟਮ ਨਹੀਂ ਸਹੀ। ਸਿਸਟਮ ਕਿਹਨੇ ਬਣਾਉਣਾ ਹੈ? ਸਰਕਾਰ ਨੇ। ਤੇ ਸਰਕਾਰ ਕਿਹਨੇ ਚੁਣੀ ਹੈ? ਆਪਾਂ। ਤੇ ਕਸੂਰਵਾਰ ਕੌਣ ਹੈ? ਉੱਤੋਂ ਆਊਗਾ ਕੋਈ? ਕੋਈ ਅਵਤਾਰ ਆਊਗਾ? ਅਸੀਂ ਕਰਨਾ ਹੈ। ਮੱਥੇ ਟੇਕ ਕੇ ਅਸੀਂ ਕਹਿੰਦੇ ਸਾਡੀ ਹਿਸਟਰੀ ਆਹ ਸੀ, ਬਚਿੱਤਰ ਸਿੰਘ ਕੱਲੇ ਨੇ ਹਾਥੀ ਨਾਲ ਲੜ ਗਿਆ, ਤੇ ਅਸੀਂ ਕੀ ਹੈ ਯਾਰ? ਅਸੀਂ ਉਸੇ ਕੌਮ ਦੇ ਅੱਜ ਦੀ ਡੇਟ 'ਚ ਨੁਮਾਇੰਦੇ ਨਹੀਂ ਗੇ?
ਅਸੀਂ ਰਿਪਰੈਜ਼ੈਂਟੇਟਿਵ ਨਹੀਂ ਗੇ? ਅਸੀਂ ਉਹਦੇ ਹਿੱਸੇ ਨਹੀਂ ਗੇ? ਸਾਡੇ ਉਹ ਪੂਰਵਜ ਨਹੀਂ ਸੀ? ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਕੱਠੇ ਹੋਈਏ, ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ। ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਹੈ ਜੇ ਆਪਾਂ ਨਾ ਬੋਲੇ। ਦੁਨੀਆ ਵੇਖ ਲਓ ਕੀ ਕਰ ਰਹੀ ਹੈ। ਆ ਟਰੰਪ ਜਾਂ ਮੋਦੀ, ਇਹ ਸਭ ਕੌਣ ਨੇ? ਇਹਨਾਂ ਨੂੰ ਚਲਾਉਂਦਾ ਕੌਣ ਹੈ? ਫੈਕਟਰੀਆਂ ਵਾਲੇ। ਮਸਕ ਕੌਣ ਹੈ, ਜਿਹਨੇ ਸਾਰਾ ਪੈਸਾ ਲਾਇਆ ਟਰੰਪ ਦੇ ਪਿੱਛੇ? ਅਡਾਨੀ ਕੌਣ ਹੈ? ਅੰਬਾਨੀ ਕੌਣ ਹੈ? ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਹਦੇ ਨੇ, ਤੁਸੀਂ ਸਾਡੇ ਲਈ ਕੀੜੇ ਮਕੌੜੇ ਹੋ, ਸਾਡੀ ਫੈਕਟਰੀ ਐਂ ਚੱਲੂ ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰ ਦਿਆਂਗੇ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕੁਝ ਕਰੀਏ। ਕੀ ਕਰ ਸਕਦੇ ਹਾਂ? ਮੈਂ ਤੁਹਾਨੂੰ ਫੇਰ ਆਹਣਾ, ਸਿਰ ਦੇਣ ਦੀ ਲੋੜ ਨਹੀਂ ਗੀ, ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਜਿਸ ਦਿਨ ਆਪਾਂ ਸਿਰ ਜੋੜ ਲੈਂਦੇ ਹਾਂ, ਸਾਡੀ ਗੱਲ ਮੰਨੀ ਜਾਂਦੀ ਹੈ। ਆ ਕਿਸਾਨ ਅੰਦੋਲਨ 'ਚ ਨਹੀਂ ਹੋਇਆ ਸੀ ਸਿੰਘੂ ਤੇ ਟਿੱਕਰੀ? ਸਿਰਫ ਸਿਰ ਜੋੜ ਲਈਏ। ਔਰ ਸਿਰ ਜੁੜਨਗੇ ਕਿਵੇਂ? ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ, ਅੱਜ ਮੈਂ ਜਸਕੀਰਤ ਜੀ ਹੋਰਾਂ ਨੂੰ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਹਣਾ, ਅਸੀਂ ਕੱਲ੍ਹ ਤੋਂ ਹੀ, ਬਲਕਿ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ ਹੈ, ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ 'ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗੌਰਮੈਂਟ ਨੂੰ ਕਹੀਏ ਕਿ ਮੰਨ, ਨਹੀਂ ਤਾਂ ਜਾ, ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ। ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ, ਡੰਡ ਮਾਰੋ, ਸਿਹਤ ਬਣ ਜੂ, ਕੋਈ ਸਿਹਤਯਾਬ ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ, ਲੋਕ ਆਂਹਦੇ ਸੀ ਪੰਜਾਬ ਦਾ ਹੈ। ਅੱਜ ਜਿਹਨੂੰ ਕੈਂਸਰ ਹੋਵੇ, ਜਿਹਨੂੰ ਕਾਲਾ ਪੀਲੀਆ ਹੋਵੇ, ਅਸੀਂ ਆਹਨੇ ਪੰਜਾਬ ਦਾ ਹੈ। ਇਹ ਕਿਹਨੇ ਕੀਤਾ ਹੈ? ਅਸੀਂ ਵੀ ਜ਼ਿੰਮੇਦਾਰ ਹਾਂ, ਬੋਲਦੇ ਨਹੀਂ। ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ leader, so called leader. Leader ਹੁੰਦਾ ਲੀਡ ਕਰਨ ਵਾਲਾ। ਇਹ ਲੀਡ ਕਰ ਰਹੇ ਨੇ ਲੁੱਟਣ 'ਚ, ਕੋਠੀਆਂ ਬਣਾਉਣ 'ਚ। ਸਾਡੇ ਇਹ ਘਰ ਘਟਦੇ ਜਾਂਦੇ ਨੇ, ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ, ਇਹਨਾਂ ਦੀਆਂ ਜਾਇਦਾਦਾਂ ਵੱਧਦੀਆਂ ਜਾਂਦੀਆਂ ਨੇ। ਕੀ ਅਸੀਂ ਰਿਐਕਟ ਕਰ ਰਹੇ ਹਾਂ ਜਾਂ ਫਾਰਮੈਲਿਟੀ ਕਿ ਆ ਜਾਓ, ਇਕੱਠੇ ਹੋ ਜਾਓ, ਆਪ ਦੀ ਗੈਟ ਟੂਗੇਦਰ ਕਰ ਲਓ, ਗੱਲਾਂ ਕਰ ਲਓ, ਫਿਰ ਮੱਥਾ ਟੇਕੋ, ਪ੍ਰਸ਼ਾਦ ਲਓ ਤੇ ਬਾਹਰ? ਜਿਹੜੇ ਗੁਰਦੁਆਰਾ ਸਾਹਿਬ 'ਚ ਅਸੀਂ ਮੱਥਾ ਟੇਕ ਰਹੇ ਹਾਂ, ਪਾਣੀ ਦਾ ਦਰਜਾ ਕਿਹਦਾ? ਪਿਤਾ ਦਾ।
ਧਰਤੀ ਦਾ ਦਰਜਾ ਕੀ ਹੈ? ਮਾਤਾ ਦਾ। ਹਵਾ ਦਾ ਦਰਜਾ ਕੀ ਹੈ? ਗੁਰੂ ਦਾ। ਤੇ ਅਸੀਂ ਬਰਬਾਦ ਕਰਤੀ। ਕੀ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਹਾ? ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇ ਗੇ। ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ, ਹਰ ਕੋਈ ਗੋਡੇ ਫੜੀ ਫਿਰਦਾ ਹੈ, ਕਿਸੇ ਨੂੰ ਫਲਾਨੀ ਬਿਮਾਰੀ, ਕਿਸੇ ਨੂੰ ਫਲਾਨੀ ਬਿਮਾਰੀ। ਕਿਹਨੇ ਕੀਤੀ ਹੈ ਇਹ? ਇਹਨਾਂ ਫੈਕਟਰੀਆਂ ਨੇ ਹੀ ਕੀਤੀ ਹੈ। ਆ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ, ਇਹ ਕੀ ਹੈ? ਇੱਕ ਸਿਸਟਮ ਹੈ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਲੁੱਟਣ ਦਾ, ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ। ਤੁਹਾਨੂੰ ਮਾਰ ਕੇ ਕਮਾਈ ਵੱਧਦੀ ਹੈ ਤੇ ਆਪਾਂ ਮਰ ਰਹੇ ਹਾਂ, ਬੋਲ ਨਹੀਂ ਰਹੇਗੇ। ਇੱਥੇ ਜੀ ਫਲਾਨੀ ਯੂਨੀਅਨ ਬੈਠੀ ਹੈ ਝੰਡਾ ਲੈ ਕੇ, ਫਲਾਨੀ ਦਾ ਫਲਾਨਾ ਬੈਠਾ, ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ। ਅਸੀਂ ਲੁਧਿਆਣੇ ਸੱਦੇ ਉਦੋਂ, ਖੈਰ ਆਏ ਬਹੁਤ ਸਾਰੇ ਲੋਕ, ਇਹਨਾਂ ਨੇ ਰੋਕੇ ਵੀ, ਨਾਕੇ ਵੀ ਲਾਏ, ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ। ਪਰ ਅਸੀਂ ਮੁੱਦਾ ਬਣਾਉਣ ਤੱਕ ਹੀ ਰਹਿਣਾ ਜਾਂ ਅਸੀਂ ਜੁੱਤੀ ਵੀ ਚੱਕਾਂਗੇ? ਤੁਸੀਂ ਇੱਕ ਸੋਚੋ, ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਨਾ ਲਈ, ਤਾਂ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਹੈ? ਇਹ ਵੀਰ ਕੇ ਬਣਾ ਗਈ ਕਾਨੂੰਨ? ਆਪਦੇ ਆਪਦੇ MLA ਨੂੰ ਪੁੱਛਿਓ ਜੇ ਕਿ ਗੱਲ ਸੁਣ, ਜਦੋਂ ਆ ਅਸੈਂਬਲੀ 'ਚ ਕਾਨੂੰਨ ਬਣ ਰਿਹਾ ਸੀ, ਤੂੰ ਕਰ ਕੀ ਰਿਹਾ ਸੀ ਉਦੋਂ? 10 ਮਿੰਟਾਂ 'ਚ ਤਿੰਨ ਕਾਨੂੰਨ ਬਣੇ ਨੇ, ਜਿਹਦੇ 'ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ, ਗੰਦਾ ਕਰੋ, ਤੁਹਾਨੂੰ ਸਜ਼ਾ ਨਹੀਂ ਹੋਊਗੀ, ਜਿਹੜੀ ਕਿ ਪਹਿਲਾਂ ਹੈਗੀ ਸੀ। ਇਹ ਇੱਕ ਵਾਟਰ ਐਕਟ ਸੀ 74 ਦਾ, ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ। ਇਹਨਾਂ ਨੇ ਸਜ਼ਾ ਖਤਮ ਕਰਤੀ, ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚ ਲੈ ਗਏ। ਇਹ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ, ਸਾਡੇ ਰਿਪਰੈਜ਼ੈਂਟੇਟਿਵ ਨੇ, ਸਾਡੇ ਨੁਮਾਇੰਦੇ ਨੇ, ਤੇ ਅਸੀਂ ਬੈਠੇ ਰਵਾਂਗੇ? ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ, ਜਿੰਦਾਬਾਦ ਜਿੰਦਾਬਾਦ। ਕਿਹੜੀ ਗੱਲ ਦਾ ਜਿੰਦਾਬਾਦ? ਛਿੱਤਰ ਪੈਣੇ ਚਾਹੀਦੇ ਇਹਨਾਂ ਦੇ, ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ। ਪਾਣੀ, ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ। ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ। ਅੱਜ ਆਪਾਂ ਦੁਨੀਆ ਦੇ ਵਿੱਚ ਬਾਹਰ ਜਾ ਰਹੇ ਹਾਂ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋਰ ਹੈਗੀ ਹੈ, ਪਤਾ ਕੀ ਵੇਖਦੇ ਆ? ਪਾਣੀ ਹੈ ਕਿ ਨਹੀਂ, ਪਾਣੀ ਹੈ ਕਿ ਨਹੀਂ। ਤੇ ਜਿੱਥੇ ਪਾਣੀ ਸੀ ਉਹਨੂੰ ਖਰਾਬ ਕਰਤਾ।
ਗੰਦਾ ਕਰਤਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ, ਜਿਹਦੇ ਤੇ ਅਸੀਂ ਲੱਗੇ ਹੋਏ ਆਂ, ਕਿ ਇੱਕ ਦੂਜੇ ਨਾਲ ਜੁੜੋ। ਜੇ ਆ ਮੁਸ਼ਕਾਬਾਦ ਲੱਗਿਆ ਨਾ, ਤਾਂ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ। ਜੇ ਅਖਾੜਾ ਲੱਗਿਆ, ਜੇ ਮੁਕਤਸਰ ਸੇਤੀਆ ਮਿੱਲ ਗੰਦ ਪਾ ਰਹੀ ਹੈ, ਜੇ ਹਮੀਰਾ ਚ ਪੈ ਰਿਹਾ ਕਪੂਰਥਲੇ, ਤਾਂ ਅਸੀਂ ਜਾਂਦੇ ਕਿਉਂ ਨਹੀਂ? ਅਸੀਂ ਇਹਨੂੰ ਜੋੜਦੇ ਕਿਉਂ ਨਹੀਂ? ਅਸੀਂ ਜੋੜ ਕੇ ਇੱਕ ਆਵਾਜ਼ ਚ ਕਹੀਏ ਪੰਜਾਬ ਗਵਰਨਮੈਂਟ ਨੂੰ, ਜਾਂ ਤਾਂ ਕਰ ਜਾਂ ਜਾ, ਤੇ ਜਿਹੜਾ ਨਵਾਂ ਆਊ ਇਸੇ ਸ਼ਰਤ ਤੇ ਆਊ। ਕੀ ਆਪਾਂ ਗੱਲ ਕਰ ਰਹੇ ਹਾਂ? ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਹੈ। ਸਾਡਾ ਪਹਿਲਾ ਅਸੂਲ ਕੀ ਹੁੰਦਾ ਹੈ? ਕੀ ਕਿਹਾ ਸੀ ਗੁਰੂ ਸਾਹਿਬ ਨੇ? ਕਿ ਰਾਜ ਨਿੱਜ ਬਲ ਨਾਲ ਮਿਲਦਾ ਹੈ। ਅੱਜ ਅਸੀਂ ਉਸ ਨਿੱਜ ਬਲ ਨਾਲ ਆਪਦੀ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ। ਕਿਹੋ ਜਿਹਾ ਨਿੱਜ ਬਲ ਹੋਇਆ? ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ? ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਹਾਂ। ਆਪਣੇ ਆਪ ਨੂੰ ਬਚਾਉਣਾ, ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ, ਫਿਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ, ਇਹ ਕਦੋਂ ਕਰਾਂਗੇ ਅਸੀਂ? ਸਿਰਫ ਗੱਲਾਂ ਕਰ ਲਓ, ਬਹੁਤ ਮਾੜਾ ਹੈ, ਬਹੁਤ ਮਾੜਾ ਹੈ, ਤੇ ਫਿਰ ਜਾ ਕੇ ਉਸੇ MLA ਨਾਲ ਗੱਡੀ 'ਚ ਬਹਿ ਜਾਓ। ਇਹ ਸਾਡੀਆਂ ਬਿਮਾਰੀਆਂ ਕਹਿ ਲਓ ਜਿਹੜੀਆਂ ਦਿਮਾਗੀ ਤੌਰ ਤੇ ਨੇ, ਸਾਡਾ ਇਖਲਾਕ ਗਿਰਦਾ ਜਾ ਰਿਹਾ ਹੈ। ਇਸ ਚੀਜ਼ ਤੋਂ ਬਚੀਏ ਔਰ ਬੋਲੀਏ, ਔਰ ਇਹ ਕਿਸੇ ਹੋਰ ਲਈ ਨਹੀਂ ਬੋਲਣਾ, ਤੁਸੀਂ ਆਪਦੇ ਲਈ ਬੋਲਣਾ, ਆਪਦੇ ਬੱਚਿਆਂ ਲਈ ਬੋਲਣਾ ਹੈ। ਅੱਜ ਬੱਚੇ ਜੀ ਬਾਹਰ ਜਾ ਰਹੇ ਆ, ਕਿਉਂ ਬਾਹਰ ਜਾ ਰਹੇ ਨੇ? ਕਿ ਸਾਡੇ ਸਿਸਟਮ ਨਹੀਂ ਸਹੀ। ਸਿਸਟਮ ਕਿਹਨੇ ਬਣਾਉਣਾ ਹੈ? ਸਰਕਾਰ ਨੇ। ਤੇ ਸਰਕਾਰ ਕਿਹਨੇ ਚੁਣੀ ਹੈ? ਆਪਾਂ। ਤੇ ਕਸੂਰਵਾਰ ਕੌਣ ਹੈ? ਉੱਤੋਂ ਆਊਗਾ ਕੋਈ? ਕੋਈ ਅਵਤਾਰ ਆਊਗਾ? ਅਸੀਂ ਕਰਨਾ ਹੈ। ਮੱਥੇ ਟੇਕ ਕੇ ਅਸੀਂ ਕਹਿੰਦੇ ਸਾਡੀ ਹਿਸਟਰੀ ਆ ਸੀ, ਬਚਿੱਤਰ ਸਿੰਘ ਕੱਲੇ ਨੇ ਹਾਥੀ ਨਾਲ ਲੜ ਗਿਆ, ਤੇ ਅਸੀਂ ਕੀ ਹੈ ਯਾਰ? ਅਸੀਂ ਉਸੇ ਕੌਮ ਦੇ ਅੱਜ ਦੀ ਡੇਟ 'ਚ ਨੁਮਾਇੰਦੇ ਨਹੀਂ ਗੇ? ਅਸੀਂ ਰਿਪਰੈਜ਼ੈਂਟੇਟਿਵ ਨਹੀਂ ਗੇ? ਅਸੀਂ ਉਹਦੇ ਹਿੱਸੇ ਨਹੀਂ ਗੇ? ਸਾਡੇ ਉਹ ਪੂਰਵਜ ਨਹੀਂ ਸੀ? ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਕੱਠੇ ਹੋਈਏ, ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ। ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਹੈ ਜੇ ਆਪਾਂ ਨਾ ਬੋਲੇ। ਦੁਨੀਆ ਵੇਖ ਲਓ ਕੀ ਕਰ ਰਹੀ ਹੈ। ਆ ਟਰੰਪ ਜਾਂ ਮੋਦੀ, ਇਹ ਸਭ ਕੌਣ ਨੇ? ਇਹਨਾਂ ਨੂੰ ਚਲਾਉਂਦਾ ਕੌਣ ਹੈ? ਫੈਕਟਰੀਆਂ ਵਾਲੇ।
ਮਸਕ ਕੌਣ ਹੈ? ਜਿਹਨੇ ਸਾਰਾ ਪੈਸਾ ਲਾਇਆ ਟਰੰਪ ਦੇ ਪਿੱਛੇ। ਅਡਾਨੀ ਕੌਣ ਹੈ? ਅੰਬਾਨੀ ਕੌਣ ਹੈ? ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਹਦੇ ਨੇ ਤੁਸੀਂ ਸਾਡੇ ਲਈ ਕੀੜੇ ਮਕੌੜੇ ਹੋ, ਸਾਡੀ ਫੈਕਟਰੀ ਐਂ ਚੱਲੂ ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰ ਦਿਆਂਗੇ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕੁਝ ਕਰੀਏ। ਕੀ ਕਰ ਸਕਦੇ ਹਾਂ? ਮੈਂ ਤੁਹਾਨੂੰ ਫੇਰ ਆਹਣਾ, ਸਿਰ ਦੇਣ ਦੀ ਲੋੜ ਨਹੀਂ ਗੀ, ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਜਿਸ ਦਿਨ ਆਪਾਂ ਸਿਰ ਜੋੜ ਲੈਂਦੇ ਹਾਂ, ਸਾਡੀ ਗੱਲ ਮੰਨੀ ਜਾਂਦੀ ਹੈ। ਆ ਕਿਸਾਨ ਅੰਦੋਲਨ 'ਚ ਨਹੀਂ ਹੋਇਆ ਸੀ ਸਿੰਘੂ ਤੇ ਟਿੱਕਰੀ? ਸਿਰਫ ਸਿਰ ਜੋੜ ਲਈਏ। ਔਰ ਸਿਰ ਜੁੜਨਗੇ ਕਿਵੇਂ? ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ, ਅੱਜ ਮੈਂ ਜਸਕੀਰਤ ਜੀ ਹੋਰਾਂ ਨੂੰ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਹਣਾ, ਅਸੀਂ ਕੱਲ੍ਹ ਤੋਂ ਹੀ, ਬਲਕਿ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ, ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ 'ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗੌਰਮੈਂਟ ਨੂੰ ਕਹੀਏ ਕਿ ਮੰਨ, ਨਹੀਂ ਤਾਂ ਜਾ, ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ। ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ, ਡੰਡ ਮਾਰੋ, ਸਿਹਤ ਬਣ ਜੂ, ਕੋਈ ਸਿਹਤਯਾਬ ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ, ਲੋਕ ਆਂਹਦੇ ਸੀ ਪੰਜਾਬ ਦਾ ਹੈ। ਅੱਜ ਜਿਹਨੂੰ ਕੈਂਸਰ ਹੋਵੇ, ਜਿਹਨੂੰ ਕਾਲਾ ਪੀਲੀਆ ਹੋਵੇ, ਅਸੀਂ ਆਹਨੇ ਪੰਜਾਬ ਦਾ ਹੈ। ਇਹ ਕਿਹਨੇ ਕੀਤਾ ਹੈ? ਅਸੀਂ ਵੀ ਜ਼ਿੰਮੇਦਾਰ ਆ, ਬੋਲਦੇ ਨਹੀਂ, ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ leader, so called leader. Leader ਹੁੰਦਾ ਲੀਡ ਕਰਨ ਵਾਲਾ, ਇਹ ਲੀਡ ਕਰ ਰਹੇ ਨੇ ਲੁੱਟਣ 'ਚ, ਕੋਠੀਆਂ ਬਣਾਉਣ 'ਚ। ਸਾਡੇ ਘਰ ਘਟਦੇ ਜਾਂਦੇ ਨੇ, ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ, ਇਹਨਾਂ ਦੀਆਂ ਜਾਇਦਾਦਾਂ ਵੱਧਦੀਆਂ ਜਾਂਦੀਆਂ ਨੇ। ਕੀ ਅਸੀਂ ਰਿਐਕਟ ਕਰ ਰਹੇ ਹਾਂ ਜਾਂ ਫਾਰਮੈਲਿਟੀ ਕਿ ਆ ਜਾਓ, ਇਕੱਠੇ ਹੋ ਜਾਓ, ਆਪ ਦੀ ਗੈਟ ਟੂਗੇਦਰ ਕਰ ਲਓ, ਗੱਲਾਂ ਕਰ ਲਓ, ਫਿਰ ਮੱਥਾ ਟੇਕੋ, ਪ੍ਰਸ਼ਾਦ ਲਓ ਤੇ ਬਾਹਰ। ਜਿਹੜੇ ਗੁਰਦੁਆਰਾ ਸਾਹਿਬ 'ਚ ਅਸੀਂ ਮੱਥਾ ਟੇਕ ਰਹੇ ਹਾਂ, ਪਾਣੀ ਦਾ ਦਰਜਾ ਕਿਹਦਾ? ਪਿਤਾ ਦਾ। ਧਰਤੀ ਦਾ ਦਰਜਾ ਕੀ ਹੈ? ਮਾਤਾ ਦਾ। ਹਵਾ ਦਾ ਦਰਜਾ ਕੀ ਹੈ? ਗੁਰੂ ਦਾ। ਤੇ ਅਸੀਂ ਬਰਬਾਦ ਕਰਤੀ। ਕੀ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਹਾ? ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇ ਗੇ। ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ, ਹਰ ਕੋਈ ਗੋਡੇ ਫੜੀ ਫਿਰਦਾ ਹੈ, ਕਿਸੇ ਨੂੰ ਫਲਾਨੀ ਬਿਮਾਰੀ, ਕਿਸੇ ਨੂੰ ਫਲਾਨੀ ਬਿਮਾਰੀ। ਕਿਹਨੇ ਕੀਤੀ ਹੈ ਇਹ?
ਇਹਨਾਂ ਫੈਕਟਰੀਆਂ ਨੇ ਹੀ ਕੀਤੀ ਹੈ। ਆ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ, ਇਹ ਕੀ ਹੈ? ਇੱਕ ਸਿਸਟਮ ਹੈ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਲੁੱਟਣ ਦਾ, ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ। ਤੁਹਾਨੂੰ ਮਾਰ ਕੇ ਕਮਾਈ ਵੱਧਦੀ ਹੈ ਤੇ ਆਪਾਂ ਮਰ ਰਹੇ ਹਾਂ, ਬੋਲ ਨਹੀਂ ਰਹੇਗੇ। ਇੱਥੇ ਜੀ ਫਲਾਨੀ ਯੂਨੀਅਨ ਬੈਠੀ ਹੈ ਝੰਡਾ ਲੈ ਕੇ, ਫਲਾਨੀ ਦਾ ਫਲਾਨਾ ਬੈਠਾ, ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ। ਅਸੀਂ ਲੁਧਿਆਣੇ ਸੱਦੇ ਉਦੋਂ, ਖੈਰ ਆਏ ਬਹੁਤ ਸਾਰੇ ਲੋਕ, ਇਹਨਾਂ ਨੇ ਰੋਕੇ ਵੀ, ਨਾਕੇ ਵੀ ਲਾਏ, ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ। ਪਰ ਅਸੀਂ ਮੁੱਦਾ ਬਣਾਉਣ ਤੱਕ ਹੀ ਰਹਿਣਾ ਜਾਂ ਅਸੀਂ ਜੁੱਤੀ ਵੀ ਚੱਕਾਂਗੇ? ਤੁਸੀਂ ਇੱਕ ਸੋਚੋ, ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗਵਰਨਮੈਂਟ ਨੂੰ ਇੱਕ ਗੱਲ ਮਨਾ ਲਈ, ਤਾਂ ਯਾਰ ਪੰਜਾਬ ਗਵਰਨਮੈਂਟ ਸਾਥੋਂ ਵੀਰੀ ਹੈ? ਇਹ ਵੀਰ ਕੇ ਬਣਾ ਗਈ ਕਾਨੂੰਨ? ਆਪਦੇ ਆਪਦੇ MLA ਨੂੰ ਪੁੱਛਿਓ ਜੇ ਕਿ ਗੱਲ ਸੁਣ ਓਏ, ਜਦੋਂ ਆ ਅਸੈਂਬਲੀ 'ਚ ਕਾਨੂੰਨ ਬਣ ਰਿਹਾ ਸੀ ਤੂੰ ਕਰ ਕੀ ਰਿਹਾ ਸੀ ਉਦੋਂ? 10 ਮਿੰਟਾਂ 'ਚ ਤਿੰਨ ਕਾਨੂੰਨ ਬਣੇ ਨੇ, ਜਿਹਦੇ 'ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ, ਗੰਦਾ ਕਰੋ, ਤੁਹਾਨੂੰ ਸਜ਼ਾ ਨਹੀਂ ਹੋਊਗੀ, ਜਿਹੜੀ ਕਿ ਪਹਿਲਾਂ ਹੈਗੀ ਸੀ। ਇਹ ਇੱਕ ਵਾਟਰ ਐਕਟ ਸੀ 74 ਦਾ, ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ। ਇਹਨਾਂ ਨੇ ਸਜ਼ਾ ਖਤਮ ਕਰਤੀ, ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚ ਲੈ ਗਏ। ਇਹ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ, ਸਾਡੇ ਰਿਪਰੈਜ਼ੈਂਟੇਟਿਵ ਨੇ, ਸਾਡੇ ਨੁਮਾਇੰਦੇ ਨੇ, ਤੇ ਅਸੀਂ ਬੈਠੇ ਰਵਾਂਗੇ? ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿਲਰੇ ਹੋਏ ਨੇ, ਜਿੰਦਾਬਾਦ ਜਿੰਦਾਬਾਦ। ਕਿਹੜੀ ਗੱਲ ਦਾ ਜਿੰਦਾਬਾਦ? ਛਿੱਤਰ ਪੈਣੇ ਚਾਹੀਦੇ ਇਹਨਾਂ ਦੇ, ਜਿਹੜੀ ਸਾਡੀ ਬੁਨਿਆਦੀ ਚੀਜ਼ ਨੂੰ ਨਹੀਂ ਸੰਭਾਲ ਸਕਦੇ। ਪਾਣੀ, ਪਾਣੀ ਜ਼ਿੰਦਗੀ ਲਈ ਸਭ ਤੋਂ ਜ਼ਰੂਰੀ ਸਰੋਤ ਹੈ। ਜੇ ਪਾਣੀ ਨਹੀਂ ਤਾਂ ਜ਼ਿੰਦਗੀ ਨਹੀਂ। ਅੱਜ ਆਪਾਂ ਦੁਨੀਆ ਦੇ ਵਿੱਚ ਬਾਹਰ ਜਾ ਰਹੇ ਹਾਂ ਕਿ ਯੂਨੀਵਰਸ ਦੇ ਵਿੱਚ ਕਿਤੇ ਦੁਨੀਆ ਹੋਰ ਹੈਗੀ ਹੈ, ਪਤਾ ਕੀ ਵੇਖਦੇ ਆ? ਪਾਣੀ ਹੈ ਕਿ ਨਹੀਂ, ਪਾਣੀ ਹੈ ਕਿ ਨਹੀਂ। ਤੇ ਜਿੱਥੇ ਪਾਣੀ ਸੀ ਉਹਨੂੰ ਖਰਾਬ ਕਰਤਾ, ਗੰਦਾ ਕਰਤਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਵਾਰ-ਵਾਰ, ਜਿਹਦੇ ਤੇ ਅਸੀਂ ਲੱਗੇ ਹੋਏ ਹਾਂ, ਕਿ ਇੱਕ ਦੂਜੇ ਨਾਲ ਜੁੜੋ। ਜੇ ਆ ਮੁਸ਼ਕਾਬਾਦ ਲੱਗਿਆ ਨਾ, ਤਾਂ ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਉੱਥੇ ਜਾਈਏ। ਜੇ ਅਖਾੜਾ ਲੱਗਿਆ, ਜੇ ਮੁਕਤਸਰ ਸੇਤੀਆ ਮਿੱਲ ਗੰਦ ਪਾ ਰਹੀ ਹੈ, ਜੇ ਹਮੀਰਾ ਚ ਪੈ ਰਿਹਾ ਕਪੂਰਥਲੇ, ਤਾਂ ਅਸੀਂ ਜਾਂਦੇ ਕਿਉਂ ਨਹੀਂ? ਅਸੀਂ ਇਹਨੂੰ ਜੋੜਦੇ ਕਿਉਂ ਨਹੀਂ? ਅਸੀਂ ਜੋੜ ਕੇ ਇੱਕ ਆਵਾਜ਼ ਚ ਕਹੀਏ ਪੰਜਾਬ ਗਵਰਨਮੈਂਟ ਨੂੰ, ਜਾਂ ਤਾਂ ਕਰ ਜਾਂ ਜਾ, ਤੇ ਜਿਹੜਾ ਨਵਾਂ ਆਊ ਇਸੇ ਸ਼ਰਤ ਤੇ ਆਊ। ਕੀ ਆਪਾਂ ਗੱਲ ਕਰ ਰਹੇ ਹਾਂ? ਜੇ ਨਹੀਂ ਕਰ ਰਹੇ ਤਾਂ ਇਹ ਸਾਡਾ ਕਸੂਰ ਹੈ।
ਸਾਡਾ ਪਹਿਲਾ ਅਸੂਲ ਕੀ ਹੁੰਦਾ ਹੈ? ਕੀ ਕਿਹਾ ਸੀ ਗੁਰੂ ਸਾਹਿਬ ਨੇ ਕਿ ਰਾਜ ਨਿੱਜ ਬਲ ਨਾਲ ਮਿਲਦਾ ਹੈ। ਅੱਜ ਅਸੀਂ ਉਸ ਨਿੱਜ ਬਲ ਨਾਲ ਆਪਦੀ ਤੇ ਆਪਦੇ ਬੱਚਿਆਂ ਦੀ ਜ਼ਿੰਦਗੀ ਨਹੀਂ ਬਚਾ ਰਹੇ। ਕਿਹੋ ਜਿਹਾ ਨਿੱਜ ਬਲ ਹੋਇਆ? ਕੀ ਮੱਥੇ ਟੇਕਣ ਦਾ ਫਾਇਦਾ ਜੇ ਆਪਾਂ ਇਹ ਨਹੀਂ ਕਰ ਰਹੇ ਤਾਂ? ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਰਹੇ ਹਾਂ। ਆਪਣੇ ਆਪ ਨੂੰ ਬਚਾਉਣਾ, ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਬਚਾਉਣਾ, ਫਿਰ ਆਪਦੇ ਕੌਮ ਤੇ ਪੰਜਾਬ ਨੂੰ ਬਚਾਉਣਾ, ਇਹ ਕਦੋਂ ਕਰਾਂਗੇ ਅਸੀਂ? ਸਿਰਫ ਗੱਲਾਂ ਕਰ ਲਓ, ਬਹੁਤ ਮਾੜਾ ਹੈ, ਬਹੁਤ ਮਾੜਾ ਹੈ, ਤੇ ਫਿਰ ਜਾ ਕੇ ਉਸੇ MLA ਨਾਲ ਗੱਡੀ 'ਚ ਬਹਿ ਜਾਓ। ਇਹ ਸਾਡੀਆਂ ਬਿਮਾਰੀਆਂ ਕਹਿ ਲਓ ਜਿਹੜੀਆਂ ਦਿਮਾਗੀ ਤੌਰ ਤੇ ਨੇ, ਸਾਡਾ ਇਖਲਾਕ ਗਿਰਦਾ ਜਾ ਰਿਹਾ ਹੈ। ਇਸ ਚੀਜ਼ ਤੋਂ ਬਚੀਏ ਔਰ ਬੋਲੀਏ, ਔਰ ਇਹ ਕਿਸੇ ਹੋਰ ਲਈ ਨਹੀਂ ਬੋਲਣਾ, ਤੁਸੀਂ ਆਪਦੇ ਲਈ ਬੋਲਣਾ, ਆਪਦੇ ਬੱਚਿਆਂ ਲਈ ਬੋਲਣਾ ਹੈ। ਅੱਜ ਬੱਚੇ ਜੀ ਬਾਹਰ ਜਾ ਰਹੇ ਆ, ਕਿਉਂ ਬਾਹਰ ਜਾ ਰਹੇ ਨੇ? ਕਿ ਸਾਡੇ ਸਿਸਟਮ ਨਹੀਂ ਸਹੀ। ਸਿਸਟਮ ਕਿਹਨੇ ਬਣਾਉਣਾ ਹੈ? ਸਰਕਾਰ ਨੇ। ਤੇ ਸਰਕਾਰ ਕਿਹਨੇ ਚੁਣੀ ਹੈ? ਆਪਾਂ। ਤੇ ਕਸੂਰਵਾਰ ਕੌਣ ਹੈ? ਉੱਤੋਂ ਆਊਗਾ ਕੋਈ? ਕੋਈ ਅਵਤਾਰ ਆਊਗਾ? ਅਸੀਂ ਕਰਨਾ ਹੈ। ਮੱਥੇ ਟੇਕ ਕੇ ਅਸੀਂ ਕਹਿੰਦੇ ਸਾਡੀ ਹਿਸਟਰੀ ਆ ਸੀ, ਬਚਿੱਤਰ ਸਿੰਘ ਕੱਲੇ ਨੇ ਹਾਥੀ ਨਾਲ ਲੜ ਗਿਆ, ਤੇ ਅਸੀਂ ਕੀ ਹੈ ਯਾਰ? ਅਸੀਂ ਉਸੇ ਕੌਮ ਦੇ ਅੱਜ ਦੀ ਡੇਟ 'ਚ ਨੁਮਾਇੰਦੇ ਨਹੀਂ ਗੇ? ਅਸੀਂ ਰਿਪਰੈਜ਼ੈਂਟੇਟਿਵ ਨਹੀਂ ਗੇ? ਅਸੀਂ ਉਹਦੇ ਹਿੱਸੇ ਨਹੀਂ ਗੇ? ਸਾਡੇ ਉਹ ਪੂਰਵਜ ਨਹੀਂ ਸੀ? ਤਾਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਆਪਾਂ ਇਕੱਠੇ ਹੋਈਏ, ਵਰਨਾ ਇਹ ਲੁੱਟਣ ਵਾਲੇ ਲੁੱਟ ਰਹੇ ਨੇ। ਇੱਕ ਵਰਲਡ ਦਾ ਸਿਸਟਮ ਚੱਲ ਰਿਹਾ ਹੈ ਔਰ ਇਹ ਸਿਸਟਮ ਹੋਰ ਭਿਆਨਕ ਹੁੰਦਾ ਜਾਣਾ ਹੈ ਜੇ ਆਪਾਂ ਨਾ ਬੋਲੇ। ਦੁਨੀਆ ਵੇਖ ਲਓ ਕੀ ਕਰ ਰਹੀ ਹੈ। ਆ ਟਰੰਪ ਜਾਂ ਮੋਦੀ, ਇਹ ਸਭ ਕੌਣ ਨੇ? ਇਹਨਾਂ ਨੂੰ ਚਲਾਉਂਦਾ ਕੌਣ ਹੈ? ਫੈਕਟਰੀਆਂ ਵਾਲੇ। ਮਸਕ ਕੌਣ ਹੈ ਜਿਹਨੇ ਸਾਰਾ ਪੈਸਾ ਲਾਇਆ ਟਰੰਪ ਦੇ ਪਿੱਛੇ? ਅਡਾਨੀ ਕੌਣ ਹੈ? ਅੰਬਾਨੀ ਕੌਣ ਹੈ? ਇਹ ਉਹ ਫੈਕਟਰੀਆਂ ਵਾਲੇ ਨੇ ਜੋ ਆਂਹਦੇ ਨੇ ਤੁਸੀਂ ਸਾਡੇ ਲਈ ਕੀੜੇ ਮਕੌੜੇ ਹੋ, ਸਾਡੀ ਫੈਕਟਰੀ ਐਂ ਚੱਲੂ, ਤੇ ਜੇ ਕੋਈ ਰੋਕੂ ਤਾਂ ਅਸੀਂ ਕਾਨੂੰਨ ਬਣਾ ਕੇ ਉਹਨੂੰ ਪਾਸੇ ਕਰ ਦਿਆਂਗੇ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਕੁਝ ਕਰੀਏ। ਕੀ ਕਰ ਸਕਦੇ ਹਾਂ? ਮੈਂ ਤੁਹਾਨੂੰ ਫੇਰ ਆਹਣਾ, ਸਿਰ ਦੇਣ ਦੀ ਲੋੜ ਨਹੀਂ ਗੀ, ਸਿਰ ਦਾ ਇਸਤੇਮਾਲ ਕਰਨ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਜਿਸ ਦਿਨ ਆਪਾਂ ਸਿਰ ਜੋੜ ਲੈਂਦੇ ਆ, ਸਾਡੀ ਗੱਲ ਮੰਨੀ ਜਾਂਦੀ ਹੈ। ਆ ਕਿਸਾਨ ਅੰਦੋਲਨ 'ਚ ਨਹੀਂ ਹੋਇਆ ਸੀ ਸਿੰਘੂ ਤੇ ਟਿੱਕਰੀ? ਸਿਰਫ ਸਿਰ ਜੋੜ ਲਈਏ, ਔਰ ਸਿਰ ਜੁੜਨਗੇ ਕਿਵੇਂ? ਅੱਜ ਜਿੰਨੇ ਪਾਣੀ ਦੇ ਮਸਲੇ ਚੱਲ ਰਹੇ ਨੇ, ਅੱਜ ਮੈਂ ਜਸਕੀਰਤ ਜੀ ਹੋਰਾਂ ਨੂੰ ਔਰ ਸਾਰਿਆਂ ਨੂੰ ਸਾਹਮਣੇ ਰੱਖ ਕੇ ਆਣਾ ਹੈ। ਅਸੀਂ ਕੱਲ੍ਹ ਤੋਂ ਹੀ, ਬਲਕਿ ਅੱਜ ਤੋਂ ਹੀ ਹਰ ਜਗ੍ਹਾ ਤੇ ਜਿੱਥੇ ਵੀ ਮੋਰਚਾ ਲੱਗਿਆ ਹੈ, ਅਸੀਂ ਜਾਣਾ ਉਹਨਾਂ ਕੋਲੇ ਔਰ ਉਹਨਾਂ ਨੂੰ ਕਹਿਣਾ ਇੱਕ ਲੜੀ 'ਚ ਪਰੋਈਏ ਔਰ ਪੰਜਾਬ ਦੀ ਆਵਾਜ਼ ਬਣਾ ਕੇ ਇਸ ਗੌਰਮੈਂਟ ਨੂੰ ਕਹੀਏ ਕਿ ਮੰਨ, ਨਹੀਂ ਤਾਂ ਜਾ, ਤੇ ਜਿਹੜਾ ਨਵਾਂ ਆਊ ਇਸ ਸ਼ਰਤ ਤੇ ਆਊਗਾ। ਪੰਜਾਬ ਜਿਹੜਾ ਮਸ਼ਹੂਰ ਸੀ ਦੁਨੀਆ 'ਚ ਕਿ ਪਾਣੀ ਪੀਓ, ਡੰਡ ਮਾਰੋ, ਸਿਹਤ ਬਣ ਜੂ, ਕੋਈ ਸਿਹਤਯਾਬ ਬੰਦਾ ਦੁਨੀਆ 'ਚ ਨਜ਼ਰ ਆਉਂਦਾ ਸੀ, ਲੋਕ ਆਂਹਦੇ ਸੀ ਪੰਜਾਬ ਦਾ ਹੈ। ਅੱਜ ਜਿਹਨੂੰ ਕੈਂਸਰ ਹੋਵੇ, ਜਿਹਨੂੰ ਕਾਲਾ ਪੀਲੀਆ ਹੋਵੇ, ਅਸੀਂ ਆਹਨੇ ਪੰਜਾਬ ਦਾ ਹੈ। ਇਹ ਕਿਹਨੇ ਕੀਤਾ ਹੈ? ਅਸੀਂ ਵੀ ਜ਼ਿੰਮੇਦਾਰ ਹਾਂ, ਬੋਲਦੇ ਨਹੀਂ। ਤੇ ਉਸ ਤੋਂ ਜ਼ਿਆਦਾ ਜ਼ਿੰਮੇਦਾਰ ਨੇ ਸਾਡੇ leader, so called leader. Leader ਹੁੰਦਾ ਲੀਡ ਕਰਨ ਵਾਲਾ, ਇਹ ਲੀਡ ਕਰ ਰਹੇ ਨੇ ਲੁੱਟਣ 'ਚ, ਕੋਠੀਆਂ ਬਣਾਉਣ 'ਚ। ਸਾਡੇ ਇਹ ਘਰ ਘਟਦੇ ਜਾਂਦੇ ਨੇ, ਜ਼ਿੰਦਗੀ ਛੋਟੀ ਹੁੰਦੀ ਜਾਂਦੀ ਹੈ, ਇਹਨਾਂ ਦੀਆਂ ਜਾਇਦਾਦਾਂ ਵੱਧਦੀਆਂ ਜਾਂਦੀਆਂ ਨੇ। ਕੀ ਅਸੀਂ ਰਿਐਕਟ ਕਰ ਰਹੇ ਹਾਂ ਜਾਂ ਫਾਰਮੈਲਿਟੀ ਕਿ ਆ ਜਾਓ, ਇਕੱਠੇ ਹੋ ਜਾਓ, ਆਪ ਦੀ ਗੈਟ ਟੂਗੇਦਰ ਕਰ ਲਓ, ਗੱਲਾਂ ਕਰ ਲਓ, ਫਿਰ ਮੱਥਾ ਟੇਕੋ, ਪ੍ਰਸ਼ਾਦ ਲਓ ਤੇ ਬਾਹਰ। ਜਿਹੜੇ ਗੁਰਦੁਆਰਾ ਸਾਹਿਬ 'ਚ ਅਸੀਂ ਮੱਥਾ ਟੇਕ ਰਹੇ ਹਾਂ, ਪਾਣੀ ਦਾ ਦਰਜਾ ਕਿਹਦਾ ਹੈ? ਪਿਤਾ ਦਾ। ਧਰਤੀ ਦਾ ਦਰਜਾ ਕੀ ਹੈ? ਮਾਤਾ ਦਾ। ਹਵਾ ਦਾ ਦਰਜਾ ਕੀ ਹੈ? ਗੁਰੂ ਦਾ। ਤੇ ਅਸੀਂ ਬਰਬਾਦ ਕਰਤੀ। ਕੀ ਇਹ ਸਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋ ਰਿਹਾ? ਸਾਡੇ ਬੱਚੇ ਇਹਦਾ ਭੁਗਤਾਨ ਭੁਗਤ ਨਹੀਂ ਰਹੇ ਗੇ। ਜੰਮਦੇ ਬੱਚਿਆਂ ਨੂੰ ਬਿਮਾਰੀਆਂ ਹੋ ਰਹੀਆਂ, ਹਰ ਕੋਈ ਗੋਡੇ ਫੜੀ ਫਿਰਦਾ ਹੈ, ਕਿਸੇ ਨੂੰ ਫਲਾਨੀ ਬਿਮਾਰੀ, ਕਿਸੇ ਨੂੰ ਫਲਾਨੀ ਬਿਮਾਰੀ। ਕਿਹਨੇ ਕੀਤੀ ਹੈ ਇਹ? ਇਹਨਾਂ ਫੈਕਟਰੀਆਂ ਨੇ ਹੀ ਕੀਤੀ ਹੈ। ਆਹ ਤੁਹਾਡੇ ਜਿਹੜੀ ਰੈੱਡ ਫੈਕਟਰੀ ਲੈ ਕੇ ਆ ਰਹੇ ਨੇ, ਇਹ ਕੀ ਹੈ? ਇੱਕ ਸਿਸਟਮ ਹੈ ਦੁਨੀਆ ਦੇ ਵਿੱਚ ਜਿਹੜਾ ਚਲਾ ਰੱਖਿਆ ਹੈ ਲੁੱਟਣ ਦਾ, ਔਰ ਉਸ ਲੁੱਟ ਦੇ ਵਿੱਚ ਤੁਸੀਂ ਵਿਕਟਮ ਹੋ। ਤੁਹਾਨੂੰ ਮਾਰ ਕੇ ਕਮਾਈ ਵੱਧਦੀ ਹੈ ਤੇ ਆਪਾਂ ਮਰ ਰਹੇ ਹਾਂ, ਬੋਲ ਨਹੀਂ ਰਹੇਗੇ। ਇੱਥੇ ਜੀ ਫਲਾਨੀ ਯੂਨੀਅਨ ਬੈਠੀ ਹੈ ਝੰਡਾ ਲੈ ਕੇ, ਫਲਾਨੀ ਦਾ ਫਲਾਨਾ ਬੈਠਾ ਹੈ, ਅਸੀਂ ਇਕੱਠੇ ਨਹੀਂ ਹੋਣਾ ਤੇ ਫਿਰ ਖਾਵਾਂਗੇ ਜੁੱਤੀਆਂ। ਅਸੀਂ ਲੁਧਿਆਣੇ ਸੱਦੇ ਉਦੋਂ, ਖੈਰ ਆਏ ਬਹੁਤ ਸਾਰੇ ਲੋਕ, ਇਹਨਾਂ ਨੇ ਰੋਕੇ ਵੀ, ਨਾਕੇ ਵੀ ਲਾਏ, ਪਰ ਅੱਜ ਪਾਣੀ ਇੱਕ ਮੁੱਦਾ ਬਣ ਚੱਲਿਆ ਹੈ। ਪਰ ਅਸੀਂ ਮੁੱਦਾ ਬਣਾਉਣ ਤੱਕ ਹੀ ਰਹਿਣਾ ਹੈ ਜਾਂ ਅਸੀਂ ਜੁੱਤੀ ਵੀ ਚੱਕਾਂਗੇ? ਤੁਸੀਂ ਇੱਕ ਸੋਚੋ, ਆਪਾਂ ਇਕੱਠੇ ਹੋ ਕੇ ਆਪਾਂ ਦਿੱਲੀ ਜਾ ਕੇ ਸੈਂਟਰ ਗੌਰਮੈਂਟ ਨੂੰ ਇੱਕ ਗੱਲ ਮਨਾ ਲਈ, ਤਾਂ ਯਾਰ ਪੰਜਾਬ ਗੌਰਮੈਂਟ ਸਾਥੋਂ ਵੀਰੀ ਹੈ?
ਇਹ ਵੀਰ ਕੇ ਬਣਾ ਗਈ ਕਾਨੂੰਨ? ਆਪਦੇ ਆਪਦੇ MLA ਨੂੰ ਪੁੱਛਿਓ ਜੇ ਕਿ ਗੱਲ ਸੁਣ ਓਏ, ਜਦੋਂ ਆ ਅਸੈਂਬਲੀ 'ਚ ਕਾਨੂੰਨ ਬਣ ਰਿਹਾ ਸੀ, ਤੂੰ ਕਰ ਕੀ ਰਿਹਾ ਸੀ ਉਦੋਂ? 10 ਮਿੰਟਾਂ 'ਚ ਤਿੰਨ ਕਾਨੂੰਨ ਬਣੇ ਨੇ, ਜਿਹਦੇ 'ਚ ਇੱਕ ਪਾਣੀ ਦਾ ਸੀ ਕਿ ਪਾਣੀ ਦੇ ਵਿੱਚ ਜ਼ਹਿਰ ਪਾਓ, ਗੰਦਾ ਕਰੋ, ਤੁਹਾਨੂੰ ਸਜ਼ਾ ਨਹੀਂ ਹੋਊਗੀ, ਜਿਹੜੀ ਕਿ ਪਹਿਲਾਂ ਹੈਗੀ ਸੀ। ਇਹ ਇੱਕ ਵਾਟਰ ਐਕਟ ਸੀ 74 ਦਾ, ਉਹਦੇ ਮੁਤਾਬਕ ਸਜ਼ਾ ਹੋ ਸਕਦੀ ਸੀ। ਇਹਨਾਂ ਨੇ ਸਜ਼ਾ ਖਤਮ ਕਰਤੀ, ਮਤਲਬ ਫੌਜਦਾਰੀ ਚੋਂ ਕੱਢ ਕੇ ਸਿਵਲ ਚ ਲੈ ਗਏ। ਇਹ ਯਾਰ ਸਾਡੀ ਅਸੈਂਬਲੀ ਕਰ ਰਹੀ ਹੈ, ਸਾਡੇ ਰਿਪਰੈਜ਼ੈਂਟੇਟਿਵ ਨੇ, ਸਾਡੇ ਨੁਮਾਇੰਦੇ ਨੇ, ਤੇ ਅਸੀਂ ਬੈਠੇ ਰਵਾਂਗੇ? ਚਿੱਕੜ ਚੌਧਰੀ ਸਾਡੇ ਪਿੰਡਾਂ 'ਚ ਖਿੱਲਰੇ ਹੋਏ ਨੇ। ਜਿੰਦਾਬਾਦ, ਜਿੰਦਾਬਾਦ, ਕਿਹੜੀ ਗੱਲ ਦਾ ਜਿੰਦਾਬਾਦ? ਛਿੱਤਰ ਪੈਣੇ ਚਾਹੀਦੇ ਇਹਨਾਂ ਦੇ।